ਹੋਰ ਵਧੀਆ ਖਾਸ ਵਲੌਗ ਮੈਂ ਲਿਆਉਣ ਲੱਗਾ। ਮੈਂ ਪਹੁੰਚਾ ਸਾਲਜ਼ਬਰਗ ਕੈਥੀਡਰਲ। ਸਾਲਜ਼ਬਰਗ ਆਸਟਰੀਆ ਦੇ ਵਿੱਚ ਇੱਕ ਸ਼ਹਿਰ ਆ, ਤਾਂ ਇੱਥੇ ਕੈਥੀਡਰਲ ਆ, ਚਰਚ। ਤਾਂ ਇਹ ਕਾਫੀ ਵੱਡੀ ਲੱਗਦੀ ਆ, ਤਾਂ ਮੈਂ ਸੋਚਿਆ ਮੈਂ ਅੰਦਰ ਜਾਂਦਾ, ਵਿਜ਼ਿਟ ਕਰਦੇ, ਦਿਖਾਉਣੇ ਇਸ ਤਰ੍ਹਾਂ ਦੀ ਕੈਥੀਡਰਲ ਕਿੱਦਾਂ ਦੀ ਲੱਗਦੀ ਹੈ ਯੂਰਪ 'ਚ। ਜੁੜੋ ਮੇਰੇ ਨਾਲ ਤਾਂ ਦੇਖਦੇ ਅੰਦਰ। ਦੇਖੋ ਖੂਬਸੂਰਤੀ ਚਰਚ ਦੀ। ਕੈਂਡਲ ਵੀ ਲਾ ਸਕਦੇ ਲੋਕ। ਕੈਂਡਲ ਲਾ ਕੇ ਇਹ ਜਿਹੜੇ ਸੀਗੇ ਕ੍ਰਾਸ ਵੀ ਆਪਣਾ ਕਰਦੇ ਸੀ। ਵਾਹ ਬਈ ਵਾਹ, ਛੱਤ ਦੇਖੋ। ਜਿਹੜਾ ਸਾਹਮਣੇ ਆ ਉਹ ਇਸ ਤਰ੍ਹਾਂ ਦਾ ਲੱਗਦਾ। ਦੂਸਰੀ ਚਰਚ ਨਾਲ ਥੋੜ੍ਹਾ ਫਰਕ ਆ ਕਿਉਂਕਿ ਜਿਹੜਾ ਪ੍ਰੀਸਟ ਹੈ ਉਹ ਇੱਥੋਂ ਬੋਲਦਾ। ਉੱਥੇ ਸਾਹਮਣੇ ਇੱਥੇ ਇੱਕ ਜਿਹੀ ਜਗ੍ਹਾ ਬਣੀ ਹੋਈ ਸੀ ਪੌੜੀਆਂ ਚੜ੍ਹਨ ਲਈ, ਸ਼ਾਇਦ ਹੋਊਗੀ ਜਿਹੜੀ ਆਹ ਜਗ੍ਹਾ ਆ, ਮੈਨੂੰ ਲੱਗਦਾ ਸ਼ਾਇਦ ਆਹੀ ਆ। ਇੱਥੋਂ ਆਪਣੀ ਸਪੀਚਸ ਵਗੈਰਾ ਵਗੈਰਾ। ਮੈਂ ਦੇਖਦਾ ਜਿੱਥੇ ਪੌੜੀਆਂ ਹੈਗੀਆਂ ਜਾਂ ਉੱਤੇ ਹੋ ਸਕਦੇ ਆ। ਆਹ ਤੇ ਹੈਗੇ, ਇੱਥੋਂ ਜਾਣਾ ਪੈਂਦਾ ਆ, ਦਰਵਾਜ਼ਾ। ਪਰ ਆਹ ਕਨਫੈਸ਼ਨ ਬਾਕਸ ਆ ਦੂਸਰਾ ਰੱਖਿਆ, ਆਹ ਦੇਖੋ। ਇਹਦੇ ਵਿੱਚ ਆ ਕੇ ਫਿਰ ਤੁਸੀਂ ਆਪਣੇ ਗੁਨਾਹ ਆਪਣੇ ਕਬੂਲ ਕਰ ਸਕਦੇ ਆ। ਤਾਂ ਇੱਕ ਪਾਸੇ ਆਹ ਹੋਰ ਕੈਂਡਲਾਂ ਹੈਗੀਆਂ। ਇੱਥੇ ਲਿਖਿਆ "Please do not touch the altar", ਨੂੰ ਹੱਥ ਨਾ ਲਾਵੋ ਉੱਤੇ ਆ ਕੇ। ਪਰ ਇੱਥੇ ਕੈਂਡਲਾਂ ਤੁਸੀਂ ਲਾ ਸਕਦੇ ਆ। ਤੇ ਆਲਟਰ ਏਰੀਆ ਕਿ ਤੁਸੀਂ ਇੱਥੇ ਨਾ ਆਵੋ ਤਾਂ ਉੱਥੇ ਇਹਦੇ ਉੱਤੇ ਨਹੀਂ ਮੈਂ ਖੜਾ ਹੋਊਂਗਾ। ਆਹ ਦੇਖੋ ਡਿਜ਼ਾਈਨ। ਇਹ ਹੁਣ ਬੈਂਚਸ ਜਿਹੜੀਆਂ ਇਹਨਾਂ ਨੇ ਚੱਕੀਆਂ ਆ, ਇੱਥੋਂ ਖੁੱਲ੍ਹੀ ਲੱਗਦੀ ਆ ਇਹ ਚਰਚ। ਨਹੀਂ ਤਾਂ ਇੱਥੇ ਬੈਂਚਸ ਜੇ ਹੁੰਦੀਆਂ, ਇੱਥੇ ਲੋਕ ਹੁੰਦੇ, ਇੱਥੇ ਫਿਰ ਬਿਜ਼ੀ ਲੱਗਣਾ ਸੀ। ਹੁਣ ਖੁੱਲ੍ਹੀ ਜਗ੍ਹਾ ਇਹਨਾਂ ਨੇ ਬਣਾਈ ਹੋ ਆ।
ਤਾਂ ਇੱਥੇ ਹੋਰ ਇਹਨਾਂ ਨੇ ਕੈਂਡਲਾਂ ਦੀ ਰੱਖੀ ਹੋਈ, ਕੈਂਡਲਾਂ ਦੀ ਕਈ ਪਾਸੇ ਆ, ਇੱਕ ਆਹ ਤੇ ਇੱਕ ਸਾਹਮਣੇ, ਤਾਂ ਇੱਕ ਫਿਰ ਗਾਹਾਂ, ਤਾਂ ਇੱਥੇ ਆ ਕੇ ਅੱਛਾ ਕਨਫੈਸ਼ਨ ਬਾਕਸ ਆ ਵੀ ਹੈਗਾ, ਸ਼ਾਇਦ ਉਹ ਨਾ ਵਰਤਦੇ ਹੋਗੇ, ਸ਼ਾਇਦ ਆ ਵਰਤਦੇ ਹੋਗੇ, ਕਿਉਂਕਿ ਆਹ ਇੱਦਾਂ ਦਾ ਹੁੰਦਾ ਆ। ਅੰਦਰ ਆ ਕੇ ਤੁਸੀਂ ਬਹਿ ਜਾਣਾ ਤਾਂ ਫਿਰ ਆਪਣੀ ਗੱਲ ਸੁਣਾਉਣੀ ਆ ਉਹਨੂੰ, ਪ੍ਰੀਸਟ ਨੂੰ। ਤੇ ਇੱਥੇ 1 ਯੂਰੋ ਦਾ ਲਿਖਿਆ ਆ। ਸੋ ਜੇ ਕੈਂਡਲ ਤੁਸੀਂ ਲਾਈਟ ਕਰਨੀ ਹੈ, ਲਾਈਟ ਕਰਕੇ 1 ਯੂਰੋ ਪਾ ਦਿਓ ਇਹਦੇ ਵਿੱਚ। ਜਿੱਦਾਂ ਆਪਣੇ ਗੁਰਦੁਆਰੇ ਮੱਥਾ ਟੇਕਦੇ ਆ, ਇੱਥੇ ਕੋਈ ਮੱਥਾ ਟੇਕਣ ਦਾ ਕਨਸੈਪਟ ਨਹੀਂ ਹੁੰਦਾ ਹੈ ਚਰਚਿਸ 'ਤੇ। ਤੁਸੀਂ ਇਹਦਾ ਡੋਨੇਸ਼ਨ ਇੱਥੇ ਪਾ ਦਿਓ, ਉਹ ਇੱਦਾਂ ਪਾ ਦਿੰਦੇ ਆ। ਪਰ ਵੈਸੇ ਡੋਨੇਸ਼ਨ ਜ਼ਿਆਦਾ ਮਿਲਦੀਆਂ ਨਹੀਂ ਹੁੰਦੀਆਂ ਚਰਚਿਸ ਨੂੰ। ਜਦੋਂ ਵੀ ਦੇਖੋ, ਇੰਗਲੈਂਡ ਦੀ ਵੀ ਗੱਲ ਆ, ਚਰਚ ਫੰਡ ਰੇਜ਼ਿੰਗ ਹਮੇਸ਼ਾ ਹੀ ਕਰਦੇ ਆ ਕਿ ਰੂਫ ਲੀਕ ਹੁੰਦਾ ਆ, ਛੱਤ ਲੀਕ ਕਰਦੀ, ਪਾਣੀ ਆਉਂਦਾ ਆ, ਤਾਂ ਉਹਦੇ ਲਈ ਪੈਸੇ ਚਾਹੀਦੇ ਆ। ਗੁਰਦੁਆਰੇ ਵੈਸੇ ਚੜਾਵਾ ਬਹੁਤ ਹੁੰਦਾ, ਤਾਂ ਮੇਨਟੇਨੈਂਸ ਬਹੁਤ ਹੁੰਦੀ ਰਹਿੰਦੀ ਆ। ਉੱਤੇ ਵੀ ਦੇਖੋ, ਇਹਨਾਂ ਦੇ ਉੱਤੇ ਕਮਰੇ ਹੋਣੇ ਆ, ਬਾਲਕਨੀ ਦਿਸਦੀਆਂ ਆ। ਹਾਂ, ਆਹ ਆ ਉਹ ਜਗ੍ਹਾ ਜਿੱਥੋਂ ਫਿਰ ਪ੍ਰੀਸਟ ਗੱਲ ਕਰਦਾ ਹੋਣਾ। ਆਹ ਇਹ ਜਗ੍ਹਾ ਆ, ਇੱਥੇ ਕੈਂਡਲ ਹੈ ਨਹੀਂ ਗੇ, ਪਰ ਇਹ ਅਖੀਰ ਜਿਹੇ ਤੇ ਆ ਜਿੱਥੇ ਚਰਚ ਦਾ ਇੱਥੇ ਸਾਹਮਣੇ ਕ੍ਰਾਸ ਹੁੰਦਾ ਲੱਗਿਆ। ਇੱਥੇ ਮੈਨੂੰ ਲੱਗਦਾ ਲੋਕਾਂ ਨੇ ਲਿਖਿਆ ਆ ਕੁਛ। ਕੀ ਲਿਖਿਆ ਹੈਗਾ ਆ? Bring peace, say to all, amen. ਨਾਂ ਨਹੀਂ ਪੜ੍ਹ ਹੁੰਦਾ, ਪਰ ਪੀਸ ਮੰਗਦਾ ਦੁਨੀਆ ਲਈ। ਤਾਂ ਆਹ ਜਗ੍ਹਾ ਜਿੱਥੇ ਤੁਸੀਂ ਲਿਖ ਸਕਦੇ ਆ। ਤਾਂ ਇੱਥੇ ਬਾਈਬਲ ਰੱਖੀ ਹੋਊਗੀ ਜਾਂ ਹਿੰਮ ਦੀ ਕਿਤਾਬ ਹੋ ਸਕਦੀ ਆ, ਬਾਈਬਲ ਹੀ ਲੱਗਦਾ। ਤੇ ਤੁਹਾਨੂੰ ਜਦੋਂ ਔਰਗਨ ਵਜਾਉਂਦੇ ਹਾਂ ਤਾਂ ਬਾਜਾ ਹੁੰਦਾ ਆ। ਆਹ ਦੇਖੋ, ਇੱਥੋਂ ਆਵਾਜ਼ ਆਉਂਦੀ ਆ। ਇਹ ਵੀ ਉਹੀ ਚਰਚ ਵਰਗੀ ਸੀਗੀ ਜਿਹੜੇ ਔਰਗਨ ਤੁਹਾਨੂੰ ਉੱਤੋਂ ਇਹ ਪਾਈਪ ਦਿਸਦੇ ਆ। ਇੱਥੇ ਲਿਖਿਆ ਵੀ "Doors to heaven, finance and renovate, every donation is helpful." ਹਾਂ, ਪੈਸੇ ਦੀ ਲੋੜ ਆ, ਕਿਉਂਕਿ ਇਸ ਤਰ੍ਹਾਂ ਦੀਆਂ ਬਿਲਡਿੰਗਸ ਮੇਨਟੇਨ ਕਰਨੀਆਂ ਸਸਤੀਆਂ ਨਹੀਂ ਹੈਗੀਆਂ। ਸੋ ਮੇਨਟੇਨੈਂਸ ਇਹਦੇ ਲਈ ਜਾਰੀ ਹੈ, ਚੱਲਦੀ ਹੈ। ਸੋ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।